ਫਗਵਾੜਾ ਸ਼ਹਿਰ ਵਿੱਚ ਗੁੱਡ ਫਰਾਈਡੇ ਦੇ ਦਿਨ ਸੰਤ ਜੋਸਫ ਕੈਥੋਲਿਕ ਚਰਚ ਫਗਵਾੜਾ ਦੇ ਪੈਰਿਸ ਪ੍ਰੀਸਟ ਫਾਦਰ ਜੋਸ ਟੀ ਜੀ ਦੀ ਅਗਵਾਈ ਹੇਠ ਸ਼ੋਭਾ ਯਾਤਰਾ ਕੱਢੀ ਗਈ, ਜੋ ਕਿ ਸ਼ੋਭਾ ਯਾਤਰਾ ਦੀ ਸ਼ੁਰੂਆਤ ਕਾਂਸ਼ੀ ਨਗਰ ਤੋਂ ਕੀਤੀ ਗਈ ਅਤੇ ਸੰਤ ਜੋਸਫ ਕੈਥੋਲਿਕ ਚਰਚ ਤੇ ਸਮਾਪਤ ਕੀਤੀ, ਜਿਸ ਵਿੱਚ ਪ੍ਰਭੂ ਯੀਸੂ ਮਸੀਹ ਦੇ ਦੁੱਖ ਭੋਗ ਨੂੰ ਯਾਦ ਕੀਤਾ ਗਿਆ, ਜਿਸ ਵਿੱਚ ਕਾਫੀ ਸੁੰਦਰ ਝਲਕੀਆਂ ਵੀ ਦੇਖਣ ਨੂੰ ਮਿਲੀਆਂ। ਇਸ ਦੌਰਾਨ ਚਰਚ ਦੇ ਮੁਖੀ ਫਾਦਰ ਜੋਸ ਟੀ ਜੀ ਦੇ ਨਾਲ ਬਾਬੂ ਜੌਨ ਗਿੱਲ, ਪ੍ਰਧਾਨ ਅਨੀਲ ਪੌਲ ਧਰਮਕੋਟ, ਸਿਸਟਰ ਸਹਿਬਾਨ ਅਤੇ ਫਗਵਾੜਾ ਦੀ ਕਲੀਸਿਆ ਮੌਜੂਦ ਸਨ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਅਸੀਂ ਸੈਂਟ ਜੋਸਫ ਕੈਥੋਲਿਕ ਚਰਚ ਫਗਵਾੜਾ ਵਿਖੇ ਅੱਜ ਗੁੱਡ ਫਰਾਈਡੇ ਮਨਾ ਰਿਹਾ ਹੈ। ਮੈਂ ਫਾਦਰ ਜੋਸ, ਇਸ ਦੇ ਪੈਰਿਸ਼ ਪ੍ਰੀਸਟ ਹੈ। ਗੁੱਡ ਫਰਾਈਡੇ, ਜਿਵੇਂ ਸਾਨੂੰ ਪਤਾ ਹੈ, ਪ੍ਰਭੂ ਯੀਸ਼ੂ ਮਸੀਹ ਦੀ ਸਲੀਬੀ ਕੁਰਬਾਨੀ ਦੀ ਯਾਦਗਾਰੀ ਹੈ, ਜਿਹਦੇ ਰਾਹੀਂ ਉਸਨੇ ਸਾਰੇ ਮਾਨਵ ਜਾਤੀ ਦੇ ਪਾਪਾਂ ਦੇ ਲਈ ਕਫਾਰਾ ਚੁੱਕਿਆ, ਮਰ ਕੇ ਫਿਰ ਜਿੰਦਾ ਹੋ ਕੇ ਸੁਰਗ ਦੇ ਲਈ ਦੁਆਰ ਖੋਲ ਦਿੱਤਾ। ਮਾਨਵ ਜਾਤੀ ਹੁਣ ਤੋਂ ਲੈ ਕੇ ਪਾਪ ਦੇ ਗੁਲਾਮੀ ਦੇ ਵਿੱਚ ਰਹਿਣ ਦੀ ਜ਼ਰੂਰਤ ਨਹੀਂ ਹੈ, ਸਗੋਂ ਉਹ ਇਸੇ ਪ੍ਰਭੂ ਉਤੇ ਵਿਸ਼ਵਾਸ ਕਰਕੇ, ਉਸ ਦੀ ਕੁਰਬਾਨੀ ਦੀ ਫਲ ਅਪਣਾ ਕੇ ਨਵਾਂ ਜੀਵਨ ਬਿਤਾ ਸਕਦਾ ਹੈ। ਅਸੀਂ ਯਾਦ ਕਰਦੇ ਹਾਂ ਕਿ ਮਾਨਵ ਜਾਤੀ ਦੇ ਪਾਪਾਂ ਦੇ ਕਾਰਨ, ਯਾਨੀ ਮੇਰੇ ਅਤੇ ਮੇਰੇ ਭੈਣਾਂ ਭਰਾਵਾਂ ਸਾਰਿਆਂ ਦੇ ਪਾਪਾਂ ਦੇ ਕਾਰਨ ਹੀ ਪ੍ਰਭੂ ਯੀਸ਼ੂ ਨੂੰ ਇਸੇ ਤਰ੍ਹਾਂ ਦੁੱਖ ਸਹਿਣਾ ਪਿਆ ਹੈ ਅਤੇ ਹੁਣ ਤੋਂ ਲੈ ਕੇ ਪ੍ਰਭੂ ਦੇ ਨਾਲ ਨਵਾਂ ਜੀਵਨ, ਪਰਮੇਸ਼ਰ ਦੀ, ਖੁਦਾ ਦੀ ਸੰਤਾਨ ਦੀ ਜ਼ਿੰਦਗੀ ਬਿਤਾਉਣ ਦੇ ਲਈ ਉਹ ਮੈਨੂੰ ਅਤੇ ਸਾਰਿਆਂ ਨੂੰ ਮੌਕਾ ਦਿੰਦਾ ਹੈ। ਇਸ ਮੌਕੇ ਤੇ ਗੁੱਡ ਫਰਾਈਡੇ ਦੇ, ਪਾਕ ਸ਼ੁੱਕਰਵਾਰ ਦੇ ਇਸ ਤਿਉਹਾਰ ਦੇ ਵਿੱਚ ਭਾਗ ਲੈਣ ਵਾਲੇ ਸਭ ਲੋਕਾਂ ਨੂੰ ਅਤੇ ਜੋ ਪ੍ਰੋਗਰਾਮ ਵੇਖਣ ਵਾਲੇ ਹੈ, ਉਹਨਾਂ ਸਭ ਨੂੰ ਪ੍ਰਭੂ ਯੀਸ਼ੂ ਮਸੀਹ ਤੋਂ ਆਸ਼ੀਸ਼ਾਂ ਮੰਗਦੇ ਹਾਂ ਅਤੇ ਗੁੱਡ ਫਰਾਈਡੇ ਤੋਂ ਬਾਅਦ ਈਸਟਰ ਦੀ ਜੋ ਤਿਉਹਾਰ ਹੈ, ਪ੍ਰਭੂ ਯੀਸ਼ੂ ਦੇ ਮੁਰਦਿਆਂ ਵਿੱਚੋਂ ਜੀ ਉੱਠਣ ਦਾ, ਇਸ ਉਮੀਦ ਵੱਲ ਸਾਰਿਆਂ ਨੂੰ ਪ੍ਰਭੂ ਆਪਣੇ ਰੋਸ਼ਨੀ ਨਾਲ ਲੈ ਕੇ ਜਾਵੇ, ਇਹ ਪ੍ਰਾਰਥਨਾ ਕਰਦੇ ਹਾਂ। ਇੱਕ ਵਾਰੀ ਸਾਰਿਆਂ ਨੂੰ ਗੁੱਡ ਫਰਾਈਡੇ ਦੇ ਆਸ਼ੀਸ਼ਾਂ ਦਿੰਦੇ ਹਾਂ। Thank you, God bless you.